ਸਤਿ ਸ੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ। ਅਸੀਂ ਠੀਕ ਹਾਂ, ਹੋਰ ਸਭ ਠੀਕ ਠਾਕ ਹੋਵੋਗੇ ਉਮੀਦ ਕਰਦੇ ਹਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਅੱਜ ਦਾ ਬਲੌਗ ਸ਼ੁਰੂ ਕਰਨ ਲੱਗੇ ਹਾਂ। ਅੱਜ ਸਾਡਾ ਆਹ ਮਹਿਕੂ ਰਾਮ ਬਿਮਾਰ ਹੋ ਗਿਆ ਤੇ ਇਹਨੂੰ ਦਵਾਈ ਨੂੰ ਆਰਾਮ ਨਹੀਂ ਆਇਆ ਹੈਗਾ। ਹੁਣ ਅਸੀਂ ਚੱਲੇ ਆਂ ਦੋਰਾਹਾ ਦੇਖਣ ਰਾਜਵੰਤ ਦੇ। ਪਹਿਲਾਂ ਵੀ ਦਵਾਈ ਲੈ ਕੇ ਆਏ ਸੀਗੇ। ਮਤਲਬ ਵੀ ਇਹਨੂੰ ਬੁਖਾਰ ਤਾਂ ਉਤਰ ਗਿਆ, ਉੱਠਦੀ ਨਹੀਂ ਹੈਗੀ, ਕਹਿੰਦੀ ਮੈਨੂੰ ਠੰਡ ਲੱਗੀ ਜਾਂਦੀ ਆ। ਤੇ ਹੁਣ ਟੈਸਟ ਟੂਸਟ ਕਰਾ ਕੇ ਦੇਖਦੇ ਆਂ, ਜੇ ਐਡਮਿਟ ਕਰਨਗੇ ਐਡਮਿਟ ਕਰ ਲੈਣਗੇ, ਤੇ ਨਹੀਂ ਤਾਂ ਦੇਖੋ ਦਵਾਈ ਲੈ ਕੇ ਜੇ ਸਰਦਾ ਹੋਇਆ ਦਵਾਈ ਨਾਲ ਸਾਰਾਂਗੇ।
ਚਲੋ ਤੁਹਾਨੂੰ ਅੱਗੇ ਅੱਗੇ ਦਿਖਾ।
ਚੱਲਿਆ ਜੀ।
ਪੈਲ ਐਂਟਰ ਹੋ ਚੁੱਕੇ ਆ, ਦੇਖ ਸਕਦੇ ਹੋ।
ਅੱਗੇ ਮੰਡੀਆਂ ਦੇਖ ਲਓ ਖਾਲੀ ਪਈਆਂ ਨੇ।
ਦਾਣਾ ਮੰਡੀ ਆ ਗਈ ਸਾਡੇ।
ਉਹ ਵੀ ਤਾਂ ਹੈ ਵੀ ਇੰਨੀ ਨਿਕਲ ਹੀ ਨਹੀਂ ਸੀ, ਮੈਨੂੰ ਤਾਂ ਇੱਕ ਸਾਹ ਨਹੀਂ ਆਉਣਾ ਹੁੰਦਾ ਰੋਡ ਤੇ। ਹਾਂ, ਜਿੰਨੀ ਕੁ ਮਤਲਬ ਚੜ੍ਹਦੇ ਨੇ ਉਨੀ ਕੁ ਚੱਕੀ ਜਾਂਦੀ ਆ ਨਾਲ ਦੀ ਨਾਲ। ਹੁਣ ਉਹ ਕੋਈ ਲੰਘ ਨਹੀਂ ਹੁੰਦਾ ਹੁੰਦਾ।
ਚੈੱਕ ਕਰ ਸਕਦੇ ਹੋ ਕਿੰਨਾ ਰਸ਼। ਕੱਦੋਂ ਐਂਟਰ ਹੋ ਚੁੱਕੇ ਆ,
ਕੀ ਹੋ ਗਿਆ? ਆਵਾਜ਼ ਨਹੀਂ ਆਉਂਦੀ।
ਦੇਖ ਸਕਦੇ ਹੋ। ਆ ਇੱਟਾਂ ਵਾਲੀ ਫੈਕਟਰੀ ਆ ਗਈ ਆ, ਜਿੱਥੋਂ ਅਸੀਂ ਇੱਟਾਂ ਲਵਾਈਆਂ ਸੀ ਇੰਟਰਲੌਕ, ਧਾਲੀਵਾਲ ਵਾਲੇ ਇੰਟਰਪ੍ਰਾਈਜ਼,
ਪੈੜ ਵਾਲੇ ਦਾਣੇ ਵਾਲਿਆਂ ਦੀ ਫੈਕਟਰੀ ਆ ਇਹ।
ਪੈਰ ਵਾਲੇ ਦਾਣੇ ਵਾਲੇ ਵਾਲਿਆਂ ਦੀ ਫੈਕਟਰੀ ਆ ਗਈ। ਤੁਸੀਂ ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਹੋ। ਅੱਗੇ ਅੱਗੇ ਤੁਹਾਨੂੰ ਦਿਖਾਉਣੇ ਜਾਂਦੇ ਹਾਂ। ਪਹੁੰਚ ਚੁੱਕੇ ਆ ਰਾਜਵੰਤ ਹਸਪੀਟਲ ਦੇ ਗੇਟ ਦੇ ਮੂਹਰੇ। ਹੁਣ ਅੱਗੇ ਅੱਗੇ ਤੁਹਾਨੂੰ ਦਿਖਾਉਣੇ। ਅੰਦਰ ਕਾਊਂਟਰ ਤੇ ਜਾ ਰਹੇ ਆ ਫੀਸ ਕਟਾਉਣ।
ਮੰਮਾ ਬਣਾਊਗੀ ਪਰਚੀ।
ਮੰਮਾ ਪਰਚੀ ਕਟਾਉਣਗੇ ਹੁਣ, ਦੇਖਦੇ ਹਾਂ ਅੱਗੇ ਅੱਗੇ। ਅਸੀਂ ਟੈਸਟ ਕਰਾ ਲਿਆ, ਅੱਧੇ ਘੰਟੇ ਤੱਕ ਰਿਪੋਰਟ ਆਊਗੀ ਸਾਡੀ। ਡਾਕਟਰ ਕਹਿੰਦਾ ਵੇਟ ਕਰ ਲਓ, ਅੱਧੇ ਘੰਟੇ ਤੱਕ ਤੁਹਾਡੀ ਰਿਪੋਰਟ ਆ ਜਾਊਗੀ, ਉਹ 'ਚ ਪਤਾ ਲੱਗੂਗਾ ਵੀ ਕੀ ਆਇਆ ਰਿਪੋਰਟ ਦੇ ਵਿੱਚ।
ਲੋ ਜੀ, ਹੁਣ ਦਵਾਈ ਲੈ ਕੇ ਆ ਗਏ ਵਾਪਸ।
ਅਸੀਂ ਘਰੇ ਪਹੁੰਚ ਗਏ ਹੁਣ ਦਵਾਈ ਦਵਾਈ ਲੈ ਕੇ।
ਉਹਨਾਂ ਨੇ ਮਤਲਬ ਖੂਨ ਦੇ ਟੈਸਟ ਲੈ ਲਏ ਤੇ ਉਹਨਾਂ ਵਿੱਚ ਪਰਮਾਤਮਾ ਨੇ ਸ਼ੁਕਰ ਆ ਕੁਝ ਨਹੀਂ ਆਇਆ ਹੋਇਆ, ਤੇ ਡਾਕਟਰ ਨੇ ਦਵਾਈ ਕਰਤੀ ਚੇਂਜ।
ਹਾਂ
ਤੇ ਹੁਣ ਆਪਾਂ ਦੇਖਦੇ ਆਂ ਕੋਈ ਘਰ ਦਾ ਕੋਈ ਕੰਮ ਧੰਦਾ ਆ ਕੇ।
ਆ ਮੰਮਾ, ਤੁਸੀਂ ਇਹ ਨਾ ਜਮਾਂ ਜਲੂਸ ਕੱਢਿਆ ਪਿਆ ਆਪਣੇ ਘਰ ਦਾ। ਆ ਇਹਨੂੰ ਇਹਨੂੰ ਢਾ ਦਿਓ ਚੁੱਲ੍ਹੇ ਨੂੰ। ਇੱਕ ਮਿੰਟ, ਤੁਸੀਂ ਚੁੱਲ੍ਹੇ ਦਾ ਉਹੀ ਬੇੜਾ ਗਰਕ ਕੀਤਾ ਪਿਆ ਵੀ ਚੁੱਲ੍ਹਾ ਢਾ ਦਿਓ। ਡੈਡੀ ਵੀ ਤੁਹਾਨੂੰ ਗਾਲਾਂ ਕਹਿੰਦੇ ਸੀ ਵੀ ਗਾਲਾਂ ਕੱਢਦੇ ਸੀਗੇ ਵੀ ਆਹ ਕਰ ਦੋ, ਢਾ ਦੋ, ਢਾ ਦੋ।
ਉਹ ਡੈਡੀ ਵੀ ਤੇਰਾ ਕਹਿੰਦੇ ਸੀ ਵਿਹੜੇ ਦੇ ਗੱਬੇ ਉਹ ਕਰਿਆ। ਫੇਰ ਦੱਸ, ਤੁਹਾਡੇ ਇੱਕ ਸਾਈਡ ਤੇ ਤਾਂ ਹੈਗਾ, ਤੁਹਾਨੂੰ ਕੀ ਕਹਿੰਦਾ ਆ ਹੈ?
ਨਹੀਂ ਸੋਹਣਾ ਨਹੀਂ ਲੱਗਦਾ ਹੈਗਾ।
ਨਹੀਂ ਸੋਹਣਾ ਨਾ ਪੁੱਤ, ਢਾਇਓ ਨਾ। ਇਹਨੂੰ ਨਾ ਮੈਂ ਏਦਾਂ ਕਰੂੰਗੀ, ਮਿੱਟੀ ਲਾ ਕੇ ਤੇ ਸੋਹਣਾ ਬਣਾ ਕੇ ਇਹ ਤਾਂ ਦਲੀਆ ਆਪਣੇ ਮੱਝਾਂ ਸੂਈਆਂ ਹੋਈਆਂ ਨੇ, ਦਲੀਆ ਬਣਾ ਲਿਆ ਕਰਾਂਗੇ।
ਸੋਹਣਾ ਜਿਹਾ ਬਣਾ ਦਿਓ ਫਿਰ। ਠੀਕ ਹੈ।
ਤੇ ਉੱਥੇ ਮੈਨੂੰ ਚੌਂਕੇ ਚੁੱਲ੍ਹੇ 'ਚ ਪੁੱਤ ਹਜੇ ਘਬਰਾਹਟ ਆਉਂਦੀ, ਗਰਮੀ ਆ ਹਜੇ।
ਠੀਕ ਹੈ।
ਹੈਂ, ਫਿਰ ਆਪਾਂ ਚੌ ਆਪਾਂ ਇਹਨੂੰ ਵੀ ਮਿੱਟੀ ਲਾਉਣੇ ਆ, ਮਿੱਟੀ ਲਾ ਕੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਵਧੀਆ ਕਰਕੇ ਬਣਾ ਲਾਂਗੇ।
ਠੀਕ। ਤੁਹਾਨੂੰ ਦਿਖਾਉਂਦੇ ਆ ਅੱਗੇ ਅੱਗੇ ਮਿੱਟੀ ਚੈੱਕ ਕਰਾਉਂਦੇ ਆ। ਹਾਂ, ਚੈੱਕ ਕਰ ਲਿਓ, ਫਿਰ ਅਸੀਂ ਚੈੱਕ ਕਰਾਵਾਂਗੇ ਤੁਹਾਨੂੰ।
ਦਵਾਈ ਆਪਾਂ ਲਿਆਏ ਸੀ ਕੱਲ ਦੋਰਾਹੇ ਤੋਂ, ਤੇ ਹੁਣ ਆਪਾਂ ਕਰਦੇ ਆ ਚੁੱਲ੍ਹਾ ਸਟਾਰਟ।
ਆਹੋ, ਟੁੱਟੇ ਹੋਏ ਚੁੱਲ੍ਹੇ ਦੀ ਮੁਰੰਮਤ ਕਰਨੀ ਸ਼ੁਰੂ ਕਰਤੀ ਹੈ ਦੁਬਾਰਾ ਫੇਰ।
ਹੋਰ
ਹਟਦੇ ਨਹੀਂ ਕਦੇ ਵੀ।
ਕੀ ਕਰੀਏ, ਮੈਨੂੰ ਤਾਂ ਬਹੁਤ ਘਬਰਾਹਟ ਹੋਣ ਲੱਗ ਜਾਂਦੀ ਆ।
ਹੂੰ। ਆਹੋ, ਡੈਡੀ ਵੀ ਬੋਲਦੇ ਸੀ ਕੱਲ ਵੀ ਇਹਨੂੰ ਚੱਕ ਦੋ ਹੁਣ, ਨਹੀਂ ਮੈਂ ਟਰੈਕਟਰ ਮਾਰ ਕੇ ਢਾਹ ਦੇਣਾ।
ਹੂੰ
ਦੱਸ, ਡੈਡੀ ਨੇ ਵੀ ਕਿੱਡਾ ਵੱਡਾ ਫੈਂਟਰ ਮਾਰਿਆ ਹੈ ਵੀ ਇਹ ਤੇ ਲੱਤ ਮਾਰੀ ਤੇ ਹੀ ਢਾਹਿਆ ਜਾਣਾ।
ਕਿੱਡਾ ਕੁ ਮਹਿਲ ਆ ਇਹ ਜਿਹੜਾ।
ਉਹ ਵੀ ਕਿੱਡਾ ਗੋਡਾ ਮੈਂ ਦਾ ਇਹ ਜਿਹੜਾ ਟਰੈਕਟਰ ਨਾਲ ਢਾਉਣਾ।
ਕਹਿੰਦੇ ਤੁਸੀਂ ਨੀ ਰੱਜਦੀਆਂ ਚੁੱਲ੍ਹਿਆਂ ਦੇ ਨਾਲ, ਕਹਿੰਦੇ ਅੰਦਰ ਉਹ ਬਣਾਤਾ ਚੋ
ਇੱਕ ਇੱਕ ਗੈਸ ਆ ਕਹਿੰਦੇ, ਇੱਕ ਚੁੱਲ੍ਹਾ ਚੌਂਕਾ ਬਣਿਆ ਹੋਇਆ, ਹਜੇ ਵੀ ਬਾਹਰ ਰੱਖੀ ਬੈਠੇ ਨੇ।
ਰਸੋਈ ਆ ਅੰਦਰ ਰਸੋਈ। ਬੁੜੀਆਂ ਨੀ ਚੁੱਲ੍ਹਿਆਂ ਨਾਲ ਰੱਜਦੀਆਂ। ਮੈਨੂੰ ਕਹਿੰਦੇ ਦੋ ਉਧਰ ਚੌਂਕੇ ਚੁੱਲ੍ਹੇ 'ਚ ਤੇ ਹੁਣ ਰੋਟੀ ਨੀ ਪੱਕਦੀ।
ਕਹਿੰਦੇ ਘਬਰਾਹਟ ਹੁੰਦੀ ਆ। ਦੱਸ, ਜਦੋਂ ਡੈਡੀ ਨੂੰ ਆਉਣਾ ਗੁੱਸਾ ਨਾ, ਸਾਰੀ ਘਬਰਾਹਟ ਤੁਹਾਡੀ ਸੈੱਟ ਕਰ ਦੇਣੀ ਹੈ ਨਾ।
ਚੱਲ ਆਇਆ ਕਾਹਨੂੰ ਚੀਜ਼ ਬਣੀ ਹੋਈ ਖਰਾਬ ਕਰਨੀ ਆ, ਆਪਾਂ ਕਿਹੜਾ ਕੋਈ ਉਹ ਕਰਦੇ ਆ, ਗਾਹ ਪਾਉਂਦੇ ਆ ਵੀ ਭਾਈ ਸਾਫ ਸਫਾਈਆ ਨਹੀਂ ਕਰਦੇ ਹੈਗੇ।
ਹਮ। ਚਲੋ ਕਹਿੰਦੇ ਜਿੰਨੇ ਤੱਕ ਜ਼ਿਆਦਾ ਠੰਡ ਨਹੀਂ ਹੁੰਦੀ, ਉਹਨੇ ਤੱਕ ਬਾਹਰ ਵਰਤ ਲੈਂਦੇ ਆ।
ਹਾਂ ਚਲੋ ਉਹ ਬਣਾ ਲਿਆ ਕਰਾਂਗੇ, ਦਲੀਆ ਦੁਲੀਆ ਲੈ ਲਿਆ ਕਰਾਂਗੇ ਇਹਦੇ ਉੱਤੇ। ਲਓ ਜੀ, ਇੰਨੀ ਕੁ ਮਿੱਟੀ ਲੱਗ ਗਈ ਆ। ਮਿੱਟੀ ਹੁਣ ਆਪਣੇ ਕੋਲ ਇੰਨੀ ਕੀ ਆ,
ਬਾਹਰ ਬਾਹਰ ਹੀ ਲੱਗੂ ਇਹ ਮਿੱਟੀ, ਥੋੜੀ ਆ।
ਬਾਹਰ ਬਾਹਰ ਹੀ ਲੱਗੂ, ਅੰਦਰ ਬਚੂਗੀ ਤਾਂ ਲਾ ਲਾਂਗੇ ਅੰਦਰ ਹੈ, ਨਹੀਂ ਫਿਰ ਹੋਰ ਮੰਗਾ ਲਾਂਗੇ ਜੇ ਲਿਆ ਕੇ ਦਊ।
ਆ ਨਹੀਂ ਫਿਰ ਹੋਰ ਮੰਗਾਈ ਜਾਊ ਮਿੱਟੀ। ਹੂੰ
ਆ ਵੀ ਮਸਾਂ ਮਿੰਨਤਾਂ ਕਰ ਕਰਕੇ ਮੰਗਵਾਈ ਆ, ਮਿੱਟੀ ਵੀ ਨਹੀਂ ਹੈਗੀ।
ਹੂੰ
ਇਹਨੂੰ ਤਸਲਾ ਕਿਹਾ, ਇੱਕ ਤਸਲਾ ਮਸਾਂ ਹੀ ਲਿਆਇਆ ਇਹਦਾ, ਜੇ ਉੱਪਰ ਵੱਧ ਲਿਆਉਂਦਾ ਫਿਰ ਕੀ ਹੁੰਦਾ ਸੀਗਾ,
ਹੂੰ ਇਹ ਜਿੰਨਾ ਕੁ ਕਹਿ ਤਾ ਬਸ ਬਾਜਾ ਵਜਾਤਾ, ਉਹਨਾਂ ਕੁ ਵਜਾ ਲਿਆ।
ਉਹਨਾਂ ਕੀ ਵੱਜਦਾ ਏ। ਹਾਂ, ਨਿਆਣੇ ਅੱਜ ਕੱਲ੍ਹ ਦੇ ਕੰਮ ਕਰਕੇ ਵੀ ਨੀ ਖੁਸ਼ ਹੈਗੇ।
ਹਾਂ,
ਆਹੋ, ਪਹਿਲਾਂ ਤਾਂ ਕਹਿਣਾ ਹੀ ਨਹੀਂ ਮੰਨਦੇ ਹੈਗੇ, ਮਿੱਟੀ ਲਾਉਂਦੇ ਲਾਉਂਦੇ ਤਾਂ।
ਜਨ ਡੈਡੀ ਉੱਪਰ ਹੀ ਆ ਗਏ ਅਸੀਂ ਅੱਜ ਲਾਉਂਦੇ ਲਾਉਂਦੇ ਮਿੱਟੀ ਦੇ। ਕਹਿੰਦੇ ਦੱਸ ਇਹਨੂੰ ਚੱਕ ਦੋ, ਹੋਰ ਤਿਆਰ ਕਰ ਦੇਣਾ ਇਹਨੂੰ ਦੁਬਾਰਾ। ਐ ਨਹੀਂ।
ਹੋਰ ਕਹਿੰਦੇ ਆਉਂਦੇ ਟਲਦੀ ਨੀ ਤੂੰ ਹੈ ਇਹ ਕੰਮ ਪੁੱਠੇ ਕੰਮਾਂ ਤੋਂ।
ਹਾਂ,
ਇਹ ਦੱਸੋ ਪੁੱਠੇ ਕੰਮ ਹੁੰਦੇ ਨੇਗੇ? ਬੁੜੀਆਂ ਦੇ ਕੰਮਾਂ ਦਾ ਬੰਦਿਆਂ ਨੂੰ ਕੀ ਪਤਾ ਹੁੰਦਾ ਆ ਵੀ ਆਪਾਂ ਨੂੰ ਬੁੜੀਆਂ ਨੂੰ ਕਾਹਦੀ ਲੋੜ ਆ।
ਗੱਬੇ ਕਹਿੰਦੇ ਗੰਦ ਪਾਈ ਜਾਂਦੇ ਨੇ ਬੈਠੇ।
ਗੰਦ ਕਾਹਦਾ ਹੁੰਦਾ? ਰੋਟੀ ਵਾਲੀ ਚੁੱਲ੍ਹੇ ਚੌਂਕੇ ਦੇ ਗੰਦ ਹੁੰਦੇ ਨੇਗੇ।
ਹੂੰ ਹਾਂ।
ਦਲੀਆ ਬਣ ਜਾਂਦਾ ਆ, ਰੋਟੀ ਪੱਕ ਜਾਂਦੀ ਆ ਬਾਹਰ ਹਵਾ ਹਾਰੇ। ਹਜੇ ਗਰਮੀ ਬਹੁਤ ਲੱਗਦੀ ਆ ਮੈਨੂੰ।
ਤਾਈਓ ਤਾਂ ਹੁਣ ਬਹੁਤ ਵਧੀਆ ਰੈਡੀ ਕਰਤਾ ਚੁੱਲ੍ਹਾ। ਪਹਿਲਾਂ ਤਾਂ ਟੈਂਪਰੇਰੀ ਬਣਾਇਆ ਸੀ ਕੰਮ ਸਾਰਨ ਜੋਗਾ, ਹੁਣ ਆਦਤ ਪੈ ਗਈ, ਹੁਣ ਵਧੀਆ ਬਣਾ ਲਿਆ।
ਤਾਂ ਹੀ ਤਾਂ ਹੈ ਉਹ ਉਹਨਾਂ ਨੂੰ ਐ ਹੋ ਗਿਆ ਵੀ ਹੁਣ ਪਹਿਲਾਂ ਤਾਂ ਢਹਿ ਹੀ ਜਾਣਾ ਸੀ, ਹੁਣ ਤਾਂ ਇਹਨਾਂ ਨੇ ਲਿਪ ਲੁੱਪ ਕੇ ਫਿਰ ਢਾਉਣ ਵੀ ਨਹੀਂ ਦੇਣਾ।
ਹੂੰ।
ਜਿੰਨੀ ਕੁ ਮਿੱਟੀ ਲੱਗੂਗੀ ਵਿੱਚੋਂ ਲਾ ਲਾਂਗੇ ਤੇ ਬਾਕੀ। ਲਓ ਜੀ, ਚੁੱਲ੍ਹਾ ਆਪਣਾ ਹੋ ਗਿਆ ਰੈਡੀ ਤੇ ਜਿੰਨੀ ਕੁ ਮਿੱਟੀ ਸੀਗੀ
ਲਓ ਜੀ, ਤੁਹਾਨੂੰ ਚੈੱਕ ਕਰਕੇ ਦਿਖਾਉਣੇ ਆ।
ਚੈੱਕ ਕਰੋ ਮੇਰੀਆਂ ਭੈਣਾਂ। ਬਾਹਲਾ ਵਧੀਆ ਨਹੀਂ ਬਣਾ ਸਕਦੇ ਆਪਾਂ ਤੇ ਆਪਦੇ ਗੁਜ਼ਾਰੇ ਜੋਗਾ ਕਰ ਲਈਦਾ ਆ।
ਚਲੋ ਪਹਿਲਾਂ ਨਾਲੋਂ ਵਧੀਆ ਬਣ ਗਿਆ ਫਿਰ ਵੀ, ਜਦ ਤਾਂ ਇਹ ਕਾਲੀ ਕਾਲੀ ਜਿਹੀ ਚ।
ਹਾਂ ਹਾਂ ਜਿੰਨੀ ਕੁ ਮਿੱਟੀ ਸੀਗੀ ਓਨਾ ਕੁ ਆਪਾਂ ਕੰਮ ਕਰ ਲਿਆ। ਮਿੱਟੀ ਘੱਟ ਸੀਗੀ, ਨਹੀਂ ਹੋਰ ਠੀਕ ਬਣ ਜਾਂਦਾ। ਤੇ ਥੋੜੀ ਥੋੜੀ ਲਾ ਕੇ ਮਸਾਂ ਹੀ ਸਾਰਿਆ ਆ। ਤੇ ਕਮੈਂਟ ਕਰਕੇ ਦੱਸਿਓ ਵੀ ਕੰਮ ਵਧੀਆ ਕੀਤਾ, ਗਾਲਾਂ ਵੀ ਖਾਧੀਆਂ, ਵਧੀਆ ਕੀਤਾ ਘਟੀਆ ਕੀਤਾ।
ਆਏ ਰਾਤ ਨੂੰ ਜਦੋਂ ਤੇ ਕਹਿਣਾ ਵੀ ਢੂਈ ਦੁਖਦੀ ਹੈ, ਫਿਰ ਹੋਰ ਖਾਓਗੇ। ਗਲਾ ਤਾਂ ਹਜੇ ਬਾਕੀ ਆ।
ਹਾਂ, ਹੁਣ ਮਿੱਟੀ ਲਾ ਕੇ ਖਾ ਲਈਆਂ ਗਾਲਾਂ, ਫੇਰ ਜਾ ਕਹਿਣਾ ਢੂਈ ਦੁਖਦੀ ਆ, ਫੇਰ ਕਹਿਣਾ ਨਾ ਪੰਗੇ ਲੈਂਦੀ ਤੂੰ, ਤੈਨੂੰ ਕਿਹਨੇ ਕਿਹਾ ਸੀਗਾ।
ਹਾਂ ਹਾਂ,
ਨਹੀਂ ਕਰਨੇ ਹੀ ਪੈਂਦੇ ਨੇ ਹੁਣ ਕੰਮ, ਕੀ ਕਰੀਏ, ਨਹੀਂ ਸਰਦਾ। ਬੁੜੀਆਂ ਨੂੰ ਪਤਾ ਨਾ ਬੁੜੀਆਂ ਦੇ ਕੰਮਾਂ ਦਾ, ਬੰਦੇ ਤਾਂ ਕਹਿ ਦਿੰਦੇ ਨੇ, ਕਹਿ ਕੇ ਸਾਰ ਦਿੰਦੇ, ਉਹਨਾਂ ਨੂੰ ਤਾਂ ਰੋਟੀ ਮਿਲਦੀ ਆ ਵੀ ਜਿਵੇਂ ਮਰਜ਼ੀ ਬਣਾ ਕੇ ਦੋ। ਉਹ ਤਾਂ ਕਹਿੰਦੇ ਨੇ ਗੈਸ ਤੇ ਜਾਲ ਲਿਆ ਕਰੋ, ਤੁਹਾਨੂੰ ਕੀ ਵਿਪਤਾ ਪਈ ਆ। ਜੇ ਬਾਲਣ ਘਰ ਦਾ ਹੈਗਾ ਆਪਾਂ, ਫਿਰ ਉਹ ਵੀ ਤਾਂ ਕਿਸੇ ਟਿਕਾਣੇ ਲਾਉਣਾ ਹੀ ਆ।
ਚੁੱਲ੍ਹੇ ਤੇ ਬਣਾਉਣ ਦੇ। ਉਹ ਕਹਿੰਦੇ ਅੱਖਾਂ 'ਚ ਧੂੰਆਂ ਪਾਏ ਬਿਨਾਂ ਸਰਦਾ ਨਹੀਂ।
ਲਓ ਜੀ, ਹੁਣ ਆਪਾਂ ਇੱਥੇ ਕਰਨ ਲੱਗੇ ਆਂ ਬਲੌਗ ਖਤਮ ਤੇ ਮਿਲਾਂਗੇ ਅਗਲੇ ਬਲੌਗ ਦੇ ਨਾਲ ਕੋਈ ਨਵੀਂ ਚੀਜ਼ ਲੈ ਕੇ। ਤੇ ਮੇਰੀਆਂ ਭੈਣਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਦਿਆ ਕਰੋ।
ਸਬਸਕ੍ਰਾਈਬ ਕਰ ਦਿਆ ਕਰੋ।
ਜਿੱਥੇ ਵੀ ਗਲਤੀ ਹੁੰਦੀ ਆ ਤੁਸੀਂ ਗਲਤੀ ਵੀ ਦੱਸਿਆ ਕਰੋ, ਗਲਤੀ ਦਾ ਵੀ ਸੁਧਾਰ ਕਰਾਂਗੇ, ਇਦਾਂ ਦੀ ਗੱਲ ਨਹੀਂ ਵੀ ਆਪਾਂ ਗਲਤੀ ਨਹੀਂ ਮੰਨਣੀ ਹੈਗੀ। ਹੈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਰਾਜੀ ਖੁਸ਼ੀ ਰਹੋ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ।